ਹਾਂਜੀ, ਹਾਂਜੀ ਮੈਡਮ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੀਟਿੰਗ ਬਾਰੇ ਦੱਸ ਧੱਕੇ ਕਿਉਂ ਮਾਰਦੇ ਪਏ ਜੀ?
ਜੀ।
ਹਾਂਜੀ ਮੈਡਮ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਪੂਰੇ ਸੰਗਠਨ ਨਾਲ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਾਲ ਮੀਟਿੰਗ ਕੀਤੀ ਹੈ। ਸਾਰਿਆਂ ਨੂੰ ਇਕਜੁੱਟ ਹੋਣ ਦਾ ਸੰਦੇਸ਼ ਦਿੱਤਾ ਹੈ ਤੇ 13-14 ਦਿਨ ਜਿਹੜੇ ਬਾਕੀ ਰਹਿ ਗਏ ਨੇ ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਵਿੱਚ ਤਾਨਾਸ਼ਾਹ ਭਾਜਪਾ ਤੇ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਾਹੁਣ ਲਈ ਆਮ ਆਦਮੀ ਪਾਰਟੀ, ਪੂਰਾ ਪੰਜਾਬ ਇਕਜੁੱਟ ਹੈ ਤੇ ਟਾਈਮ ਆ ਗਿਆ ਹੈ ਜਦੋਂ ਦੇਸ਼ ਨੂੰ ਇੱਕ ਚੰਗੇ ਨੇਤਰਤਵ ਦੀ, ਚੰਗੀ ਨੀਤੀ ਦੀ ਲੋੜ ਹੈ ਤੇ ਇੰਡੀਆ ਅਲਾਇੰਸ ਜਿਹੜਾ ਗੱਠਜੋੜ ਦੇ ਨਾਲ ਬਣਾਇਆ ਗਿਆ ਹੈ, ਅਸੀਂ ਪੂਰਾ ਪੰਜਾਬ ਜਿਹੜਾ ਵੋਟ ਪਾ ਕੇ, ਮੈਨੂੰ ਪੂਰੀ ਉਮੀਦ ਹੈ ਜਾਗਰੂਕ ਪੰਜਾਬੀਆਂ ਤੋਂ ਵੀ ਵਾਹਿਗੁਰੂ ਮਿਹਰ ਕਰੇ ਪੰਜਾਬ ਤੇ, ਅਸੀਂ ਜਲਦੀ ਉਹ ਦਿਨ ਆਵੇ ਕਿ ਨਰਿੰਦਰ ਮੋਦੀ ਜੀ ਦੇਸ਼ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਲਹਿ ਜਾਣ ਤੇ ਕੋਈ ਚੰਗੀ ਸਵੇਰ ਸਾਡੇ ਭਾਰਤ ਦੇਸ਼ ਲਈ ਚੜ੍ਹੇ ਤੇ ਅਸੀਂ ਪੰਜਾਬੀ ਇਸ ਚੀਜ਼ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ ਤੇ ਅਰਵਿੰਦ ਕੇਜਰੀਵਾਲ ਜੀ ਦੇ ਅਸੀਂ ਨਾਲ ਖੜ੍ਹੇ ਹਾਂ।
ਉਹ ਕਹਿੰਦੇ ਆਮ ਕਹਿੰਦੇ 1000 ਰੁਪਇਆ ਦਾ ਮੁੱਦਾ ਤੇ ਅਜੇ ਤੱਕ ਬੀਬੀਆਂ ਨੂੰ ਪਿਆ, ਕਿੱਦਾਂ ਦੇਖਦੇ?
ਸਾਰਾ ਕੁਝ ਆਉਣਾ ਜੀ, ਬਿਜਲੀ ਮੁਫਤ ਹੋਈ ਆ ਨਾ, ਸਕੂਲ ਬਣ ਰਹੇ ਨੇ ਨਾ, ਹਸਪਤਾਲ ਅਪਗ੍ਰੇਡ ਹੋ ਰਹੇ ਨੇ, ਸਾਰਾ ਕੁਝ ਹੋ ਰਿਹਾ। 2 ਸਾਲ ਹੋਏ ਨੇ, ਇੱਕ ਪਾਸੇ 70 ਸਾਲ, ਇੱਕ ਪਾਸੇ ਸਰਕਾਰ ਦੇ 2 ਸਾਲ, 2 ਸਾਲਾਂ 'ਚ ਇੰਨੇ ਕੰਮ ਕਰ ਦੇਣੇ। ਗਲਾਸ ਨੂੰ ਭਰਿਆ ਦੇਖੋ ਕਿੰਨਾ ਭਰਿਆ, ਕੁਝ ਕੰਮ ਰਹਿ ਗਏ ਨੇ, ਅਗਲੀਆਂ ਚੋਣਾਂ ਤੱਕ ਨਿਬੇੜ ਕੇ ਹੀ ਚੋਣਾਂ ਮੰਗਾਂਗੇ ਜੀ।
ਅਰਵਿੰਦ ਕੇਜਰੀਵਾਲ ਹੁਣੇ ਆਏ ਜ਼ਮਾਨਤ ਤੋਂ ਬਾਅਦ, ਕਿੰਨਾ ਕੁ ਹੁੰਗਾਰਾ ਮਿਲਿਆ ਪਾਰਟੀ?
ਬਹੁਤ ਸ਼ਾਨਦਾਰ ਹੈ ਜੀ, ਉਹ ਬੜੇ ਦਲੇਰ ਤੇ ਹੌਸਲੇ ਵਾਲੇ ਲੀਡਰ ਨੇ। ਉਹਨਾਂ ਦੀ ਜਿਹੜੀ ਕੰਮ ਕਰਨ ਦਾ ਤਰੀਕਾ ਹੈ, ਉਹਨਾਂ ਨੇ ਕਿਹਾ ਵੀ ਮੇਰਾ ਇੱਕ ਇੱਕ ਸਾਹ ਜਿਹੜਾ ਦੇਸ਼ ਲਈ ਕੁਰਬਾਨ ਹੈ। ਜਦੋਂ ਸਾਡੇ ਕੋਲ ਇਹੋ ਜਿਹੇ ਅੱਗੇ ਨੇਤਾ ਲੱਗੇ ਹੋਏ ਨੇ, ਲੀਡਰ ਲੱਗੇ ਨੇ, ਭਗਵੰਤ ਮਾਨ ਜੀ ਵਰਗੇ, ਕੇਜਰੀਵਾਲ ਸਾਹਿਬ ਵਰਗੇ, ਅਸੀਂ 24 ਘੰਟੇ ਕੰਮ ਕਰਾਂਗੇ, ਅਸੀਂ ਬੈਠਾਂਗੇ ਨਹੀਂ। ਇੱਕ ਇੱਕ ਸਾਡਾ ਸੰਗਠਨ ਦਾ ਬੰਦਾ ਦਿਨ ਰਾਤ ਇੱਕ ਕਰ ਦੂਗਾ ਜੀ।